ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅਖੌਤੀ ਜਥੇਦਾਰ ਜਿਹੜੇ ਹੈ, ਜਿਨ੍ਹਾਂ ਨੇ ਕੌਮ ਦਾ ਨੁਕਸਾਨ ਕੀਤਾ ਹੈ, ਉਹਨਾਂ ਲਈ ਕੁਝ ਨਹੀਂ ਕਰ ਸਕਦੇ, ਉਹਨਾਂ ਦੀ ਚਾਪਲੂਸੀ ਕਰਦੇ ਆ। ਪਰ ਜਿਹੜਾ ਕੋਈ ਆਮ ਬੰਦਾ ਹੁੰਦਾ ਹੈ, ਉਹਨੂੰ ਛੇਕਣ ਲੱਗੇ ਇਹ ਮਿੰਟ ਲਾਉਂਦੇ ਆ। ਮੈਂ ਕੋਈ ਹਰਜੀਤ ਸਿੰਘ ਰਸੂਲਪੁਰ ਦਾ ਨਿਹੰਗ ਸਿੰਘ ਹੈ ਰਸੂਲਪੁਰ, ਤੇ ਉਹਦੀਆਂ ਚਰਚਾਵਾਂ ਕਾਫੀ ਮੀਡੀਆ ਤੇ ਛਿੜੀਆਂ ਰਹਿੰਦੀਆਂ ਨੇ, ਕਿਉਂਕਿ ਅਯੁੱਧਿਆ ਦੇ ਵਿੱਚ ਜਦੋਂ ਮੰਦਿਰ ਬਣਾਇਆ, ਉਦੋਂ ਉਹਨੇ ਲੰਗਰ ਲਾਇਆ ਸੀ। ਉਹਦੇ ਨਾਲ ਨਿਹੰਗ ਬਾਣੇ ਵਿੱਚ ਬਹੁਤ ਸਿੰਘ ਹੁੰਦੇ ਆ। ਤੇ ਜੇ ਸਿੱਧੇ ਤੌਰ ਤੇ ਕਹਿ ਲਈਏ ਤਾਂ ਉਹ ਬੀਜੇਪੀ ਨੂੰ, ਯਾਨੀ ਕਿ ਭਾਰਤੀ ਜਨਤਾ ਪਾਰਟੀ ਨੂੰ ਸਪੋਰਟ ਕਰਦਾ ਹੈ, ਯਾਨੀ ਕਿ ਉਹਨਾਂ ਦਾ ਚਾਹਵਾਨ ਕਹਿ ਲਈਏ ਤੇ ਜਾਂ ਕਹਿ ਲਈਏ ਉਹਨਾਂ ਦਾ ਬੰਦਾ ਹੈ। ਅੱਛਾ, ਹੁਣ ਜਦੋਂ ਇਹ ਵੀਡੀਓ ਸੁਣਨਗੇ ਨਾ, ਕਈਆਂ ਨੇ ਗਾਲੀ ਗਲੋਚ ਕਰਨਾ ਹੁੰਦਾ ਹੈ, ਤੇ ਉਹਨਾਂ ਸਭ ਨੂੰ ਖੁੱਲ੍ਹੀ ਛੁੱਟੀ ਹੈ ਬਈ, ਜੋ ਗਾਲਾਂ ਕੱਢਣੀਆਂ ਨੇ ਗਾਲਾਂ ਕੱਢਿਓ, ਤੇ ਹੋਰ ਕੁਛ ਜੋ ਤੁਹਾਡੇ ਸ਼ਬਦਾਂ ਵਿੱਚ ਗੰਦਗੀ ਹੁੰਦੀ ਹੈ ਮੂੰਹ ਦੇ ਵਿੱਚ, ਉਹ ਤੁਸੀਂ ਕਹਿ ਸਕਦੇ ਹੋ, ਕੋਈ ਚੱਕਰ ਨਹੀਂ। ਪਰ ਹਰਜੀਤ ਸਿੰਘ ਰਸੂਲਪੁਰ ਨੂੰ ਕੁਲਦੀਪ ਸਿੰਘ ਗੜਗੱਜ ਨੇ ਕਹਿੰਦੇ ਪੰਥ ਵਿੱਚੋਂ ਛੇਕ ਦਿੱਤਾ। ਉਹਨੂੰ ਇਸ ਕਰਕੇ ਛੇਕਿਆ ਕਿ ਉਹ ਬਹਿਰੂਪੀ ਹੈ, ਜਾਂ ਉਹ ਸਿੱਖਾਂ ਦੀ ਪੈਰਵਾਈ ਨਹੀਂ ਕਰਦਾ, ਸਿੱਖਾਂ ਦੀ ਗੱਲ ਨਹੀਂ ਕਰਦਾ, ਇਸ ਕਰਕੇ ਨਹੀਂ, ਕਿਉਂਕਿ ਉਹ ਬੀਜੇਪੀ ਦਾ ਬੰਦਾ ਹੈ ਔਰ ਜਾਂ ਹਿੰਦੂ ਕਮਿਊਨਿਟੀ ਦੀ ਸਪੋਰਟ ਕਰਦਾ ਹੈ। ਚਲੋ, ਇਹ ਗੱਲਾਂ ਵੀ ਛੱਡ ਦਿਓ। ਇਹਨਾਂ ਨੂੰ ਚੁੱਭਦਾ ਇਹ ਹੈ ਵੀ ਉਹ ਬੀਜੇਪੀ ਦਾ ਬੰਦਾ ਹੈ। ਹੁਣ ਮੈਂ ਇੱਥੇ ਜਿਹੜੀ ਗੱਲ ਕਹਿਣੀ ਆ ਨਾ, ਅਸੀਂ ਕਿਸੇ ਤਖਤ ਦੇ, ਕਿਸੇ ਇਹੋ ਜਿਹੇ ਬਣਾਏ ਅਖੌਤੀ ਪੰਥ ਦੇ ਕੋਈ ਕੌਲੀ ਚੱਟ ਨਹੀਂ ਹੈਗੇ ਜਿਹੜੇ ਇਹਨਾਂ ਦੀ ਚਾਪਲੂਸੀ ਕਰੀ ਜਾਈਏ। ਹੁਣ ਇਹ ਸੁਣ ਕੇ ਕਹਿਣਗੇ, ਲੈ ਇਹ ਰਸੂਲਪੁਰ ਦੇ ਹੱਕ ਵਿੱਚ ਆ ਗਿਆ। ਅਸੀਂ ਕਿਸੇ ਦੇ ਹੱਕ ਵਿੱਚ ਨਹੀਂ, ਕਿਸੇ ਦੇ ਵਿਰੋਧ ਵਿੱਚ ਨਹੀਂ। ਅਸੀਂ ਤਾਂ ਜਿਹੜੇ ਜਥੇਦਾਰ ਕਰਤੂਤਾਂ ਕਰਦੇ ਨੇ, ਉਹਨਾਂ ਦੀ ਗੱਲ ਕਰਨੀ ਹੈ। ਹਰਜੀਤ ਸਿੰਘ ਰਸੂਲਪੁਰ ਨੂੰ ਪੰਥ ਵਿੱਚੋਂ ਛੇਕ ਕੇ ਕੀ ਮਿਲੂਗਾ? ਕਿੱਡੀ ਕੁ ਬਹਾਦਰੀ ਹੈ? ਔਰ ਜਿਨ੍ਹਾਂ ਨੇ ਪੰਥ ਦਾ ਮਲੀਆ ਮੇਟ ਕਰਤਾ, ਨਰੈਣੂ ਮਹੰਤ ਬਾਦਲਾਂ ਨੇ, ਉਹਨਾਂ ਨੂੰ ਪੰਥ ਵਿੱਚੋਂ ਛੇਕ ਸਕਦੇ ਹੋ? ਹਿੰਮਤ ਹੈਗੀ ਹੈ? ਔਰ ਇਹ ਜਿਹੜੇ ਜਥੇਦਾਰ ਨੇ ਨਾ ਕੁਲਦੀਪ ਸਿੰਘ ਗੜਗੱਜ, ਇਹ ਬਾਦਲਾਂ ਦੀ ਚਾਪਲੂਸੀ ਕਰਨ ਵਾਲੇ ਆ। ਤੇ ਮੈਂ ਜਦੋਂ ਇੱਕ ਪੋਸਟ ਦੇਖੀ ਪਹਿਲਾਂ, ਉਹ ਤੋਂ ਬਾਅਦ ਵੀਡੀਓ ਆ ਗਈ, ਜਥੇਦਾਰ ਗੜਗੱਜ ਬੋਲ ਰਿਹਾ। ਪਹਿਲਾਂ ਆਪਦੀ ਦਾੜ੍ਹੀ ਵੀ ਚਿੱਟੀ ਕਰ ਲਓ, ਕਲਫ ਲੱਗੀ ਹੋਈ ਆ, ਲੱਗਦਾ ਆ ਥੋੜ੍ਹਾ ਜਿਹਾ ਇੱਥੋਂ ਜੋ ਵੀ ਹਾਂ ਕਲਫ ਲਾਉਂਦੇ ਆ, ਜਿਹੜੇ ਕਲਫ ਲਾਉਂਦੇ ਨੇ ਥੱਲੋਂ ਥੋੜ੍ਹੇ ਜਿਹੇ ਚਿੱਟੇ ਹੋ ਜਾਂਦੇ ਆ। ਹਾਲਾਂਕਿ ਮਾਫ ਕਰਨਾ ਜੀ, ਪੂਰਾ ਪੱਕਾ ਸਬੂਤ ਨਹੀਂ, ਪਰ ਮੈਨੂੰ ਲੱਗਿਆ ਵੀ ਜਿਵੇਂ ਕਲਫ ਲਾਉਂਦੇ ਹੁੰਦੇ, ਦਾੜ੍ਹੀ ਕਾਲੀ ਕਰਦੇ ਹੁੰਦੇ ਆ। ਚਲੋ ਇਹ ਤਾਂ ਗੱਲਾਂ ਇਹਨਾਂ ਲਈ ਨਾਰਮਲ ਨੇ, ਪਰ ਕੀ ਹਰਜੀਤ ਸਿੰਘ ਰਸੂਲਪੁਰ ਜਿਹੜਾ ਹੈ ਉਹ ਬਾਦਲਾਂ ਨਾਲੋਂ ਵੀ ਵੱਡਾ ਗੁਨਾਹਗਾਰ ਹੈ? ਸਾਡੀ ਕੌਮ ਦੇ ਜਿਹੜੇ ਲੋਕ ਨੇ ਉਹ ਇਹ ਸਮਝਣਗੇ ਵੀ ਹਰਜੀਤ ਸਿੰਘ ਰਸੂਲਪੁਰ ਬਾਦਲਾਂ ਨਾਲੋਂ ਵੱਡਾ ਗੁਨਾਹਗਾਰ ਤਾਂ ਹੈ ਨਹੀਂ। ਉਹ ਤਾਂ ਮਾੜੀ ਮੋਟੀ ਗੱਲਬਾਤ ਕਰਦਾ ਹੈ, ਕਿਤੇ ਨਾ ਕਿਤੇ ਕਹਿੰਦਾ ਮੈਂ ਮੰਦਿਰ ਬਣਾਉਣਾ ਹੈ, ਕਿਤੇ ਕਹਿੰਦਾ ਮੈਂ ਬੀਜੇਪੀ ਦਾ ਬੰਦਾ, ਕਿਤੇ ਲੰਗਰ ਲਾਉਂਦੇ ਆ, ਉਹ ਤਾਂ ਇਹੀ ਗੱਲ ਕਰਦਾ। ਔਰ ਜਿਹੜੇ ਬਾਦਲਾਂ ਨੇ ਸਰਸੇ ਵਾਲਿਆਂ ਨੂੰ ਮਾਫੀਆਂ ਦਿੱਤੀਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ ਔਰ 15 ਸਾਲ ਲਗਾਤਾਰ ਸਰਕਾਰ ਰਹੀ ਪੰਜਾਬ ਦੇ ਵਿੱਚ, ਹਾਲਾਂਕਿ 4 ਵਾਰੀ ਮੁੱਖ ਮੰਤਰੀ ਬਣੇ ਨੇ ਪ੍ਰਕਾਸ਼ ਸਿੰਘ ਬਾਦਲ, ਪਰ ਉਹਨਾਂ ਦੇ ਕੀਤੇ ਹੋਏ ਘਾਣ ਦਾ ਇਹਨਾਂ ਅਖੌਤੀ ਜਥੇਦਾਰਾਂ ਨੂੰ ਪਤਾ ਨਹੀਂ। ਹੁਣ ਇਹ ਵੀਡੀਓ ਸੁਣ ਕੇ ਮੇਰੇ ਵੱਲ ਹੋ ਜਾਓ ਵੀ ਬੂਟਾ ਸਿੰਘ ਨੂੰ ਵੀ ਛੇਕਣਾ, ਛੇਕ ਦਿਓ। ਅਸੀਂ ਕੀ ਲੈਣਾ ਤੁਹਾਡੇ ਅਖੌਤੀ ਪੰਥ ਤੋਂ, ਤੁਹਾਡੇ ਅਖੌਤੀ ਜਥੇਦਾਰਾਂ ਤੋਂ? ਤੁਹਾਨੂੰ ਜਥੇਦਾਰ ਮੰਨਦਾ ਕੌਣ ਹੈ? ਤੁਸੀਂ ਜਥੇਦਾਰ ਕੌਮ ਦੇ ਥੋੜ੍ਹੀ ਹੋ, ਤੁਸੀਂ ਤਾਂ ਬਾਦਲਾਂ ਦੇ ਹੋ। ਜੋ ਬਾਦਲ ਕਹਿੰਦੇ ਨੇ ਤੁਸੀਂ ਉਹ ਕਰਨਾ। ਹੁਣ ਇਹਨੂੰ ਰਸੂਲਪੁਰ ਨੂੰ ਕਿਉਂ ਸੇਕਿਆ? ਜਿਹੜੇ ਆ ਚਮਚੇ ਜੇ ਹੁੰਦੇ ਇਹਨਾਂ ਨੇ ਸ਼ਿਕਾਇਤਾਂ ਸ਼ਕੂਤਾਂ ਭੇਜੀਆਂ ਹੋਣਗੀਆਂ ਵੀ ਇਹ ਬਹਿਰੂਪੀਆ ਹੈਗਾ ਜੀ, ਇਹ ਬੀਜੇਪੀ ਦਾ ਬੰਦਾ ਹੈ ਜੀ, ਇਹ ਮੰਦਿਰ ਬਣਾਉਣ ਦੀ ਗੱਲ ਕਰਦਾ ਜੀ, ਤੇ ਉੱਥੋਂ ਛੇਕਤਾ। ਵਾਹ ਵਾਹ, ਕਿਆ ਬਾਤ ਹੈ, ਬਹੁਤ ਵੱਡੀ ਬਹਾਦਰੀ ਕੀਤੀ ਹੈ। ਇਹ ਤਾਂ ਕੁਝ ਵੀ ਨਹੀਂ ਸੀ ਗੱਲ। ਜੇ ਹਿੰਮਤ ਹੈ ਨਾ ਅਖੌਤੀ ਜਥੇਦਾਰੋ, ਮੰਗ ਖਾਣਿਓ, ਤਾਂ ਜਿਹੜੇ ਬਾਦਲਾਂ ਨੇ ਨੁਕਸਾਨ ਕੀਤਾ ਉਹਨਾਂ ਨੂੰ ਛੇਕ ਕੇ ਦਿਖਾਓ ਪੰਥ ਵਿੱਚੋਂ। ਉਹਨਾਂ ਦੀ ਚਾਪਲੂਸੀ ਕਰ ਰਹੇ ਹੋ, ਸ਼ਰੇਆਮ ਪਤਾ ਤੁਹਾਨੂੰ ਵੀ ਬਾਦਲਾਂ ਨੇ ਕੌਮ ਦਾ ਨੁਕਸਾਨ ਕਿੰਨਾ ਕੀਤਾ, ਤੁਹਾਨੂੰ ਸ਼ਰੇਆਮ ਪਤਾ ਹੈ। ਜੇ ਥੋੜ੍ਹੀ ਬਹੁਤੀ ਹਿੰਮਤ ਹੈਗੀ ਆ ਨਾ, ਤਾਂ ਬਾਦਲਾਂ ਬਾਰੇ ਇੱਕ ਅੱਧੀ ਸਟੇਟਮੈਂਟ ਦੇ ਕੇ ਦਿਖਾਓ, ਫਿਰ ਪਤਾ ਲੱਗੂ। ਪਤਾ ਹੈ ਵੀ ਅਗਲਿਆਂ ਨੇ ਮਾਣ ਸਨਮਾਨ ਦੇ ਨਾਲ ਜਥੇਦਾਰ ਬਣਾਇਆ ਤੇ ਜੇ ਮਾੜੀ ਜਿਹੀ ਵੀ ਗੱਲਬਾਤ ਕਰਤੀ ਤਾਂ ਫਿਰ ਕਹਿਣਗੇ ਚੱਕੋ ਜੁੱਲੀ ਬਿਸਤਰਾ, ਜਾਓ ਘਰ ਨੂੰ। ਐ ਨਹੀਂ ਪਤਾ ਜਥੇਦਾਰ ਤੋਂ ਗ੍ਰੰਥੀ ਲਾ ਦੇਣ। ਅੱਛਾ, ਸ਼੍ਰੋਮਣੀ ਕਮੇਟੀ ਵਿੱਚ ਨਾ ਜੇ ਕਿਸੇ ਦੀ ਇਨਸਲਟ ਕਰਨੀ ਹੋਵੇ, ਕਿਸੇ ਦੀ ਬੇਇੱਜ਼ਤੀ ਕਰਨੀ ਹੋਵੇ, ਕਿਸੇ ਦੀ ਮਿੱਟੀ ਪੱਟਣੀ ਹੋਵੇ, ਤਾਂ ਉਹਨੂੰ ਅਕਾਲ ਤਖਤ ਦੇ ਜਥੇਦਾਰ ਤੋਂ ਸਿੱਧਾ ਗ੍ਰੰਥੀ ਲਾ ਦਿੰਦੇ ਨੇ। ਜਾਣੀ ਕਿ ਆਹ ਔਕਾਤ ਹੈ ਇਹਨਾਂ ਮੰਗ ਖਾਣਿਆਂ ਦੀ। ਮੈਂ ਇੱਕ ਸ਼ਬਦ ਹੋਰ ਵਰਤਦਾ ਹੁੰਦਾ ਸੀ, ਉਹ ਮੈਂ ਵਰਤਦਾ ਨਹੀਂ। ਤੇ ਕਈਆਂ ਬੰਦਿਆਂ ਨੇ ਫੋਨ ਕੀਤਾ ਸੀ, ਤੇਰੇ ਤੇ ਪਰਚਾ ਕਰਾਵਾਂਗੇ ਜੇ ਉਹ ਸ਼ਬਦ ਵਰਤੇ, ਪਰ ਮੰਗ ਖਾਣੇ ਕਹਿ ਦਿੰਨਾ, ਇਹ ਜ਼ਰੂਰੀ ਹੈ। ਹਰਜੀਤ ਸਿੰਘ ਰਸੂਲਪੁਰ ਕੌਣ ਹੈ ਜੀ? ਤੁਸੀਂ ਉਹਨਾਂ ਦੀ ਇੰਟਰਵਿਊ ਦੇਖੀਆਂ ਹੋਣਗੀਆਂ। ਜਿੰਨੀ ਕੁ ਅਗਲੇ ਕੋਲੇ ਸਮਝ ਹੁੰਦੀ ਹੈ, ਓਨੀ ਕੁ ਗੱਲ ਹਰੇਕ ਬੰਦਾ ਕਰਦਾ ਹੈ। ਤੇ ਉਸ ਬੰਦੇ ਨੂੰ ਗੱਲ ਕਰਨ ਦਾ ਹੱਕ ਹੁੰਦਾ ਹੈ, ਜਿੱਥੇ ਮਰਜ਼ੀ ਅਗਲਾ ਜਾਵੇ। ਕਈ ਕਹਿਣਗੇ ਬਾਣਾ ਲਾਹ ਦਿਓ ਜੀ, ਦਾੜ੍ਹੀ ਕੇਸ ਕਟਾ ਦਿਓ ਜੀ, ਦਸਤਾਰ ਲਾਹ ਦਿਓ ਜੀ। ਜਿਵੇਂ ਇਹਨਾਂ ਕੋਲੇ ਨਾ ਕੋਈ ਯੂਨੀਵਰਸਿਟੀ ਹੁੰਦੀ ਹੈ ਵੀ ਅਸੀਂ ਡਿਗਰੀ ਦਿੰਨੇ ਆ, ਤਾਂ ਤੁਸੀਂ ਪੱਗ ਬੰਨ੍ਹ ਸਕਦੇ ਹੋ, ਤਾਂ ਤੁਸੀਂ ਦਾੜ੍ਹੀ ਰੱਖ ਸਕਦੇ ਹੋ, ਤਾਂ ਤੁਸੀਂ ਕਕਾਰ ਪਾ ਸਕਦੇ ਹੋ, ਤਾਂ ਤੁਸੀਂ ਚੋਲਾ ਪਾ ਸਕਦੇ ਹੋ। ਇਦਾਂ ਸਮਝਦੇ ਆ ਵੀ ਤੁਹਾਨੂੰ ਡਿਗਰੀਆਂ ਕਿਹਨੇ ਦਿੱਤੀਆਂ ਨੇ? ਤੁਸੀਂ ਕਿਹੜਾ ਜਥੇਦਾਰ ਕਿਸੇ ਯੂਨੀਵਰਸਿਟੀ ਵਿੱਚ ਪੜ੍ਹ ਕੇ ਲੱਗੇ ਹੋ? ਬਾਦਲਾਂ ਦੀਆਂ ਚੱਪਲਾਂ ਵਿੱਚ ਜਾ ਕੇ ਬੈਠੇ, ਚਾਪਲੂਸੀਆਂ ਕੀਤੀਆਂ ਤੇ ਉਹਨਾਂ ਨੇ ਫਿਰ ਜਥੇਦਾਰੀ ਦੇ ਦਿੱਤੀ। ਜਿੰਨਾ ਚਿਰ ਉਹਨਾਂ ਦੀ ਗੱਲ ਕਰਦੇ ਰਹੋਗੇ ਤਾਂ ਮਲਾਈ ਜਾਂ ਕਹਿ ਲਈਏ ਅਖਰੋਟ, ਗਿਰੀਆਂ, ਬਦਾਮ, ਦੁੱਧ 'ਚ ਛੁਹਾਰੇ ਖਾਂਦੇ ਰਹੋਗੇ। ਜਦੋਂ ਚਾਪਲੂਸੀ ਕਰਨੀ ਬੰਦ ਕਰਤੀ, ਜਿਵੇਂ ਸੁੰਨੇ ਡੰਗਰ ਦੇ ਪੈਲੀ ਵਿੱਚ ਵੜਨ ਤੇ ਡੰਡੇ ਨਹੀਂ ਪੈਂਦੇ ਹੁੰਦੇ ਢੂਹੇ 'ਚ, ਫਿਰ ਉਦਾਂ ਮਾਰਦੇ ਅਗਲੇ। ਤੇ ਹੁਣ ਇਹ ਹਾਲਾਤ ਜਿਹੜੇ ਸਾਡੇ ਤਖਤਾਂ ਜਥੇਦਾਰਾਂ ਦੇ ਆ, ਲੈ ਬਹੁਤ ਵੱਡੀ ਮੱਲ ਮਾਰੀ। ਉਹ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਕਿ ਇਹ ਬਹਿਰੂਪੀ ਹੈ ਜੀ, ਇਹਨੂੰ ਪੰਥ ਵਿੱਚੋਂ ਛੇਕ ਦਿਆਂ। ਇਹ ਕਿਹੜਾ ਸਿੱਖਾਂ ਦੀ ਅਗਵਾਈ ਕਰਦਾ ਵੀ ਤੁਸੀਂ ਸਿੱਖਾਂ ਦੀ ਅਗਵਾਈ ਕਰਦੇ ਹੋ? ਤੁਸੀਂ ਕਿਹੜੇ ਸਿੱਖਾਂ ਦੀ ਅਗਵਾਈ ਕੀਤੀ ਅੱਜ ਤੱਕ? ਬਾਦਲਾਂ ਨੇ ਕਿਹੜੇ ਸਿੱਖਾਂ ਦੀ ਅਗਵਾਈ ਕੀਤੀ ਹੈ, ਦੱਸ ਤਾਂ ਦਿਓ। ਪਿੱਟੀ ਚੱਲੋ, ਬੁੜੀਆਂ ਵਾਂਗੂ ਜਿਵੇਂ ਪੱਟਾਂ ਤੇ ਹੱਥ ਮਾਰ ਕੇ ਪਿੱਟਦੀਆਂ ਹੁੰਦੀਆਂ ਨੇ ਨਾ, ਇਦਾਂ ਪਿੱਟੀ ਚੱਲੋ, ਬਣਨਾ ਕੁਛ ਨਹੀਂ ਤੁਹਾਡਾ। ਜਿਹੜਾ ਮਾੜਾ ਮੋਟਾ ਰਹਿੰਦਾ ਸੀ ਅਕਾਲੀ ਦਲ ਦਾ ਰਹਿੰਦ ਖੂੰਹਦ ਜਾਂ ਉਹ ਸੁਖਬੀਰ ਨੇ ਹੜ੍ਹਾਂ ਦੇ ਵਿੱਚ ਬੇੜਾ ਬਹਾਤਾ, ਤੇ ਹੁਣ ਤੁਸੀਂ ਬਹਾ ਦਿਓ। ਇਹਨਾਂ ਨੂੰ ਮਹਿਸੂਸ ਪਤਾ ਕੀ ਹੋਇਆ, ਦਰਦ ਪਤਾ ਕੀ ਹੋਇਆ? ਉਹ ਬੀਜੇਪੀ ਦਾ ਬੰਦਾ ਹੈ। ਇਹਨਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਬੀਜੇਪੀ ਦੇ ਪੈਰ ਥੋੜ੍ਹੇ ਬਹੁਤੇ ਲੱਗ ਸਕਦੇ ਆ। ਚਲੋ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਮੈਂ ਜਿਹੜੀ ਗੱਲ ਕੀਤੀ ਹੈ ਨਾ, ਕੁਲਦੀਪ ਸਿੰਘ ਗੜਗਾ ਜਥੇਦਾਰ ਨੂੰ ਬੇਨਤੀ ਤਾਂ ਨਹੀਂ ਕਰਦੇ, ਹੁਕਮ ਹੀ ਸੁਣਾਉਣਾ ਆਪਾਂ ਤਾਂ, ਕਿਉਂਕਿ ਅਸੀਂ ਕਿਹੜਾ ਤੁਹਾਡੇ ਅਖੌਤੀ ਪੰਥ ਦੇ ਕੋਈ ਚਮਚੇ ਆ, ਤੇ ਨਾ ਹੀ ਤੁਹਾਡਾ ਪੰਥ ਅੱਜ ਤੱਕ ਕੋਈ ਸਵਾਰ ਸਕਿਆ। ਇਹ ਜਿਹੜੇ ਪੰਥ ਦੀ ਤੁਸੀਂ ਗੱਲ ਕਰਦੇ ਹੋ ਨਾ, ਇਹ ਨਰੈਣੂ ਮਹੰਤਾਂ ਦੇ ਚਮਚੇ ਇਕੱਠੇ ਕੀਤੇ ਨੇ। ਪੰਥ ਪੁੰਥ ਕੋਈ ਨਹੀਂ ਇੱਥੇ। ਤੁਸੀਂ ਪੰਥ ਦਾ ਖੇਰੂ ਖੇਰੂ ਕਰਤਾ।
ਪੰਥ ਤਾਂ ਤੁਸੀਂ ਮਿੱਟੀ ਵਿੱਚ ਰੋਲਤਾ, ਤੁਸੀਂ ਤਾਂ ਬਾਦਲਾਂ ਦੇ ਚਾਪਲੂਸ ਹੋ, ਬਾਦਲਾਂ ਦੇ ਚਮਚੇ ਹੋ। ਤੇ ਬਸ ਇੰਨੀ ਗੱਲ ਕਹਿਣੀ ਸੀ। ਤੇ ਤੁਸੀਂ ਬਾਦਲਾਂ ਦੇ ਜਥੇਦਾਰੋ, ਜਿਹਨੂੰ ਮਰਜ਼ੀ ਛੇਕ ਦਿਓ, ਤੁਹਾਡੇ ਛੇਕਣ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਵਾਕਈ ਪੰਥ ਪ੍ਰਤੀ, ਕੌਮ ਪ੍ਰਤੀ ਦਰਦ ਹੈਗਾ ਮਾੜਾ ਮੋਟਾ, ਤਾਂ ਸਭ ਤੋਂ ਵੱਡੇ ਗੁਨਾਹਗਾਰ ਬਾਦਲ ਕੇ ਨੇ, ਉਹਨਾਂ ਦੀ ਜੁੰਡਲੀ ਹੈ ਨਰੇਣੂ ਮਹੰਤਾਂ ਦੀ, ਉਹਨਾਂ ਨੂੰ ਛੇਕ ਕੇ ਵਿਖਾਓ, ਫੇਰ ਪਤਾ ਲੱਗੂ। ਇੰਨੀ ਕੁ ਬਹੁਤ ਹੈ ਕੁੱਤੇ ਖਾਣੀ। ਤੇ ਜੇ ਕੱਲ੍ਹ ਨੂੰ ਕੋਈ ਪੁੱਠਾ ਸਿੱਧਾ ਬਿਆਨ ਫੇਰ ਆਇਆ ਤੇ ਨਾਲ ਦੀ ਨਾਲ ਹੋਰ ਕਰ ਦਿਆਂਗੇ ਚੰਗੀ ਤਰ੍ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।